Mann ਸਰਕਾਰ ਦਾ ਕੋਈ ਨਾ ਕੋਈ ਮੰਤਰੀ ਜਾਂ ਵਿਧਾਇਕ ਆਪਣੇ ਕਾਰਨਾਮਿਆਂ ਕਰਕੇ ਤਾਂ ਅਕਸਰ ਚਰਚਾਵਾਂ ਦੇ ਵਿੱਚ ਰਹਿੰਦਾ ਹੈ। ਤਾਂ ਹੁਣ ਆਪ ਦੇ ਇੱਕ ਹੋਰ ਮੰਤਰੀ ਦੀਆਂ ਅ.ਸ਼.ਲੀਲ ਫੋਟੋਆਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਥਿਤ ਤੌਰ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨਜ਼ਰ ਆ ਰਹੇ ਨੇ। ਇਸ ਨੂੰ ਲੈ ਕੇ ਵਿਰੋਧੀਆਂ ਨੇ ਤਾਂ ਆਪ ਸਰਕਾਰ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੱਤਾ ਹੈ। ਮੰਤਰੀ ਦਾ ਇਸ ਬਾਰੇ ਸਪਸ਼ਟੀਕਰਨ ਵੀ ਸਾਹਮਣੇ ਆ ਚੁੱਕਿਆ ਹੈ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਸੀਨੀਅਰ ਅਕਾਲੀ ਆਗੂ bikram majithia ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਖੂਬ ਤੰਜ ਕੱਸੇ ਨੇ। Majithia ਲਿਖਦੇ ਨੇ, ਆਪਣੀ ਨਾਲਾਇਕੀ ਜਾਂ ਫਿਰ ਆਪਣੀ ਗਲਤੀ ਨੂੰ ਜਾਤ ਪਾਤ ਦੇ ਨਾਮ ਦੇ ਨਾਲ ਨਾ ਲੁਕੋਵੋ। ਕਿਸੇ ਨੇ ਵੀ ਜਾਤ ਪਾਤ ਦਾ ਕੋਈ ਜ਼ਿਕਰ ਨਹੀਂ ਕੀਤਾ। ਜਾਤੀਵਾਦ ਦੀ ਆੜ ਦੇ ਵਿੱਚ ਸਿਆਸੀ ਰੰਗਤ ਨਾ ਦਿਓ। ਮੰਤਰੀ ਨੂੰ ਆਨਰੇਬਲ ਸ਼ਬਦ ਵਰਤ ਕੇ ਸੰਬੋਧਨ ਕੀਤਾ ਜਾਂਦਾ ਹੈ। ਆਪਣੇ ਬਿਹੇਵੀਅਰ ਨੂੰ ਵੀ ਆਨਰੇਬਲ ਰੱਖੋ। ਆਨਰੇਬਲ ਮੰਤਰੀ ਦਾ ਇੱਕ ਆਨਰੇਬਲ ਕੰਮ ਨਹੀਂ ਕੀਤਾ। ਤੁਸੀਂ ਇੱਕ ਪਬਲਿਕ ਫਿਗਰ ਹੋ, ਐਮਐਲਏ ਹੋ, ਤੁਹਾਡਾ ਪਬਲਿਕ ਕੰਡਕਟ ਸਹੀ ਹੋਣਾ ਚਾਹੀਦਾ ਹੈ। ਰਵਜੋਤ ਜੀ, ਤੁਹਾਡੀ ਪੋਸਟ ਪੜ੍ਹੀ ਹੈ, ਜਿਸ ਦੇ ਵਿੱਚ ਕਦੇ ਏਆਈ ਕਹਿ ਰਹੇ ਹੋ, ਕਦੇ ਐਕਸ ਵਾਈਫ ਕਹਿ ਰਹੇ ਹੋ। ਕਿਸੇ ਦੀ ਪੋਸਟ 'ਚ ਬੀਬਾ ਜੀ ਬਾਰੇ ਕੁਝ ਨਹੀਂ ਦੱਸਿਆ, ਕੁਝ ਡਿਸਕਲੋਜ਼ ਨਹੀਂ ਕੀਤਾ। ਤੁਸੀਂ ਖੁਦ ਹੀ ਆਇਡੈਂਟੀਟੀ ਡਿਸਕਲੋਜ਼ ਕੀਤੀ ਹੈ, ਜੋ ਕਿ ਕਾਨੂੰਨੀ ਅਪਰਾਧ ਹੈ। ਗੱਲ ਸਿਰਫ ਤੁਹਾਡੀ ਤੇ ਤੁਹਾਡੇ ਖੁਦ ਦੇ ਲਈ ਸੈਲਫੀ ਦੀ ਹੈ ਜੋ ਤੁਸੀਂ ਸ਼ੇਅਰ ਕੀਤੀ। ਜੇਕਰ ਵਿਟਨੈਸ ਤੁਹਾਡੀ ਐਕਸ ਵਾਈਫ ਨੇ, ਐਕਸ ਹੁੰਦੇ ਹੋਏ ਤੁਹਾਡੀ ਜ਼ਿੰਮੇਵਾਰੀ ਨਹੀਂ ਮੁੱਕ ਜਾਂਦੀ। ਪਰਦਾ ਕੱਜਣਾ ਹਰ ਪੰਜਾਬੀ ਦਾ ਧਰਮ ਹੈ। ਨਾ ਜਾਤ, ਨਾ ਪਾਤ, ਨਾ ਔਰਤ, ਨਾ ਏਆਈ ਦੀ ਆੜ ਲਓ ਤੇ ਆਪਣੀ ਕੀਤੀ ਇਸ ਹਰਕਤ ਦੀ ਮੁਆਫੀ ਮੰਗੋ। ਵਿਰੋਧੀ ਧਿਰਾਂ ਦੂਜੇ ਸਾਰਿਆਂ ਨੇ ਜਿੱਥੇ ਪੋਸਟ ਵੇਖੀ ਹੈ, ਇਹ ਵਾਇਰਲ ਹੋਇਆ, ਨਾਲ ਹੀ ਪਾ ਰਿਹਾ ਹਾਂ। ਤੁਸੀਂ ਸਰਕਾਰ ਤੋਂ ਵੀ ਪਹਿਲਾਂ ਕਈ ਝੂਠੇ ਪਰਚੇ ਕੀਤੇ ਨੇ, ਹੁਣ ਝੂਠੇ ਪਰਚੇ ਕਰ ਸਕਦੇ ਹੋ, ਜੋ ਕਰਨਾ ਹੈ ਕਰ ਲਓ। ਹੁਣ ਗੱਲ ਪੰਜਾਬ ਤੇ ਪੰਜਾਬੀਅਤ ਦੀ ਹੈ। ਜੇ ਹਿੰਮਤ ਹੈ, ਇਨਸਾਫ ਪਸੰਦ ਹੋ ਤਾਂ ਇਨਵੈਸਟੀਗੇਸ਼ਨ ਦਿਓ ਸੀਬੀਆਈ ਨੂੰ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇਗਾ। ਨਾ ਵਿਰੋਧੀਆਂ ਦੀ ਨਾ ਮੰਤਰੀ ਸਾਹਿਬ ਤੁਹਾਡੀ ਹੀ ਚੈਲੰਜ ਨੂੰ ਕਬੂਲ ਕਰਦੇ ਨੇ। ਤਾਂ ਇਹ ਚੈਲੰਜ bikram majithia ਦੇ ਵੱਲੋਂ ਮੰਤਰੀ ਨੂੰ ਸ਼ਰੇਆਮ ਦੇ ਦਿੱਤਾ ਗਿਆ। ਉਧਰ ਮੰਤਰੀ ਦਾ ਵੀ ਸਪਸ਼ਟੀਕਰਨ ਸਾਹਮਣੇ ਆਇਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਕਹਿੰਦੇ ਨੇ, ਸਾਬਕਾ ਪਤਨੀ ਦੇ ਨਾਲ ਮੇਰੀਆਂ ਤਸਵੀਰਾਂ ਏਆਈ ਦੇ ਨਾਲ ਐਡਿਟ ਕਰਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਮੈਨੂੰ ਇਸ ਦੇ ਲਈ ਨਿਸ਼ਾਨਾ ਬਣਾਇਆ ਜਾ ਰਿਹਾ ਕਿਉਂਕਿ ਮੈਂ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਘਟੀਆ ਸਾਜ਼ਿਸ਼ ਅਤੇ ਝੂਠ ਫੈਲਾਉਣ ਵਾਲੇ ਵਿਰੋਧੀ, ਇਸ ਖਿਲਾਫ ਐਫ ਆਈ ਆਰ ਵੀ ਕਰਾਵਾਂਗਾ। ਉਹਨਾਂ ਦਾ ਇਹ ਕਹਿਣਾ ਹੈ ਕਿ ਮਾਨਹਾਨੀ ਦਾ ਮੁਕੱਦਮਾ ਵੀ ਦਰਜ ਕਰਾਵਾਂਗਾ। ਤਾਂ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਸਿਆਸਤ ਭਖ ਚੁੱਕੀ ਹੈ। aam admi party ਇੱਕ ਵਾਰ ਫਿਰ ਤੋਂ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ ਤੇ ਹੁਣ ਵੇਖਣਾ ਹੀ ਹੋਏਗਾ ਕਿ bikram majithia ਦੇ ਚੈਲੰਜ ਨੂੰ ਉਹ ਕਬੂਲ ਕਰਦੇ ਨੇ। ਪੰਜਾਬ ਦੇ ਕੈਬਨਿਟ ਮੰਤਰੀ ਇਸ ਮਾਮਲੇ ਤੇ ਸੀਬੀਆਈ ਜਾਂਚ ਕਰਾਉਣਗੇ ਜੇਕਰ ਉਹਨਾਂ ਨੂੰ ਲੱਗਦਾ ਕਿ ਤਸਵੀਰਾਂ ਐਡਿਟ ਕਰਕੇ ਅਪਲੋਡ ਕੀਤੀਆਂ ਗਈਆਂ ਨੇ। ਹਾਲਾਂਕਿ ਇਹ ਵੱਡਾ ਸਵਾਲ ਹੈ। ਮਾਨ ਸਰਕਾਰ ਦਾ ਕੋਈ ਨਾ ਕੋਈ ਮੰਤਰੀ ਜਾਂ ਵਿਧਾਇਕ ਆਪਣੇ ਕਾਰਨਾਮਿਆਂ ਕਰਕੇ ਤਾਂ ਅਕਸਰ ਚਰਚਾਵਾਂ ਦੇ ਵਿੱਚ ਰਹਿੰਦਾ ਹੈ। ਤਾਂ ਹੁਣ ਆਪ ਦੇ ਇੱਕ ਹੋਰ ਮੰਤਰੀ ਦੀਆਂ ਅ.ਸ਼.ਲੀਲ ਫੋਟੋਆਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਥਿਤ ਤੌਰ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨਜ਼ਰ ਆ ਰਹੇ ਨੇ। ਇਸ ਨੂੰ ਲੈ ਕੇ ਵਿਰੋਧੀਆਂ ਨੇ ਤਾਂ ਆਪ ਸਰਕਾਰ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੱਤਾ ਹੈ। ਮੰਤਰੀ ਦਾ ਇਸ ਬਾਰੇ ਸਪਸ਼ਟੀਕਰਨ ਵੀ ਸਾਹਮਣੇ ਆ ਚੁੱਕਿਆ ਹੈ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਸੀਨੀਅਰ ਅਕਾਲੀ ਆਗੂ bikram majithia ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਖੂਬ ਤੰਜ ਕੱਸੇ ਨੇ। Majithia ਲਿਖਦੇ ਨੇ, ਆਪਣੀ ਨਾਲਾਇਕੀ ਜਾਂ ਫਿਰ ਆਪਣੀ ਗਲਤੀ ਨੂੰ ਜਾਤ ਪਾਤ ਦੇ ਨਾਮ ਦੇ ਨਾਲ ਨਾ ਲੁਕੋਵੋ। ਕਿਸੇ ਨੇ ਵੀ ਜਾਤ ਪਾਤ ਦਾ ਕੋਈ ਜ਼ਿਕਰ ਨਹੀਂ ਕੀਤਾ। ਜਾਤੀਵਾਦ ਦੀ ਆੜ ਦੇ ਵਿੱਚ ਸਿਆਸੀ ਰੰਗਤ ਨਾ ਦਿਓ। ਮੰਤਰੀ ਨੂੰ ਆਨਰੇਬਲ ਸ਼ਬਦ ਵਰਤ ਕੇ ਸੰਬੋਧਨ ਕੀਤਾ ਜਾਂਦਾ ਹੈ। ਆਪਣੇ ਬਿਹੇਵੀਅਰ ਨੂੰ ਵੀ ਆਨਰੇਬਲ ਰੱਖੋ। ਆਨਰੇਬਲ ਮੰਤਰੀ ਦਾ ਇੱਕ ਆਨਰੇਬਲ ਕੰਮ ਨਹੀਂ ਕੀਤਾ। ਤੁਸੀਂ ਇੱਕ ਪਬਲਿਕ ਫਿਗਰ ਹੋ, ਐਮਐਲਏ ਹੋ, ਤੁਹਾਡਾ ਪਬਲਿਕ ਕੰਡਕਟ ਸਹੀ ਹੋਣਾ ਚਾਹੀਦਾ। ਰਵਜੋਤ ਜੀ, ਤੁਹਾਡੀ ਪੋਸਟ ਪੜ੍ਹੀ ਹੈ, ਜਿਸ ਦੇ ਵਿੱਚ ਕਦੇ ਏਆਈ ਕਹਿ ਰਹੇ ਹੋ, ਕਦੇ ਐਕਸ ਵਾਈਫ ਕਹਿ ਰਹੇ ਹੋ। ਕਿਸੇ ਦੀ ਪੋਸਟ 'ਚ ਬੀਬਾ ਜੀ ਬਾਰੇ ਕੁਝ ਨਹੀਂ ਦੱਸਿਆ, ਕੁਝ ਡਿਸਕਲੋਜ਼ ਨਹੀਂ ਕੀਤਾ। ਤੁਸੀਂ ਖੁਦ ਹੀ ਆਇਡੈਂਟੀਟੀ ਡਿਸਕਲੋਜ਼ ਕੀਤੀ ਹੈ, ਜੋ ਕਿ ਕਾਨੂੰਨੀ ਅਪਰਾਧ ਹੈ। ਗੱਲ ਸਿਰਫ ਤੁਹਾਡੀ ਤੇ ਤੁਹਾਡੇ ਖੁਦ ਦੇ ਲਈ ਸੈਲਫੀ ਦੀ ਹੈ ਜੋ ਤੁਸੀਂ ਸ਼ੇਅਰ ਕੀਤੀ। ਜੇਕਰ ਵਿਟਨੈਸ ਤੁਹਾਡੀ ਐਕਸ ਵਾਈਫ ਨੇ, ਐਕਸ ਹੁੰਦੇ ਹੋਏ ਤੁਹਾਡੀ ਜ਼ਿੰਮੇਵਾਰੀ ਨਹੀਂ ਮੁੱਕ ਜਾਂਦੀ। ਪਰਦਾ ਕੱਜਣਾ ਹਰ ਪੰਜਾਬੀ ਦਾ ਧਰਮ ਹੈ। ਨਾ ਜਾਤ, ਨਾ ਪਾਤ, ਨਾ ਔਰਤ, ਨਾ ਏਆਈ ਦੀ ਆੜ ਲਓ ਤੇ ਆਪਣੀ ਕੀਤੀ ਇਸ ਹਰਕਤ ਦੀ ਮੁਆਫੀ ਮੰਗੋ। ਵਿਰੋਧੀ ਧਿਰਾਂ ਦੂਜੇ ਸਾਰਿਆਂ ਨੇ ਜਿੱਥੇ ਪੋਸਟ ਵੇਖੀ ਹੈ, ਇਹ ਵਾਇਰਲ ਹੋਇਆ, ਨਾਲ ਹੀ ਪਾ ਰਿਹਾ ਹਾਂ। ਤੁਸੀਂ ਸਰਕਾਰ ਤੋਂ ਵੀ ਪਹਿਲਾਂ ਕਈ ਝੂਠੇ ਪਰਚੇ ਕੀਤੇ ਨੇ, ਹੁਣ ਝੂਠੇ ਪਰਚੇ ਕਰ ਸਕਦੇ ਹੋ, ਜੋ ਕਰਨਾ ਹੈ ਕਰ ਲਓ। ਹੁਣ ਗੱਲ ਪੰਜਾਬ ਤੇ ਪੰਜਾਬੀਅਤ ਦੀ ਹੈ। ਜੇ ਹਿੰਮਤ ਹੈ, ਇਨਸਾਫ ਪਸੰਦ ਹੋ ਤਾਂ ਇਨਵੈਸਟੀਗੇਸ਼ਨ ਦਿਓ ਸੀਬੀਆਈ ਨੂੰ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇਗਾ। ਨਾ ਵਿਰੋਧੀਆਂ ਦੀ ਨਾ ਮੰਤਰੀ ਸਾਹਿਬ ਤੁਹਾਡੀ ਹੀ ਚੈਲੰਜ ਨੂੰ ਕਬੂਲ ਕਰਦੇ ਨੇ। ਤਾਂ ਇਹ ਚੈਲੰਜ bikram majithia ਦੇ ਵੱਲੋਂ ਮੰਤਰੀ ਨੂੰ ਸ਼ਰੇਆਮ ਦੇ ਦਿੱਤਾ ਗਿਆ। ਉਧਰ ਮੰਤਰੀ ਦਾ ਵੀ ਸਪਸ਼ਟੀਕਰਨ ਸਾਹਮਣੇ ਆਇਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਕਹਿੰਦੇ ਨੇ, ਸਾਬਕਾ ਪਤਨੀ ਦੇ ਨਾਲ ਮੇਰੀਆਂ ਤਸਵੀਰਾਂ ਏਆਈ ਦੇ ਨਾਲ ਐਡਿਟ ਕਰਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਮੈਨੂੰ ਇਸ ਦੇ ਲਈ ਨਿਸ਼ਾਨਾ ਬਣਾਇਆ ਜਾ ਰਿਹਾ ਕਿਉਂਕਿ ਮੈਂ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਘਟੀਆ ਸਾਜ਼ਿਸ਼ ਅਤੇ ਝੂਠ ਫੈਲਾਉਣ ਵਾਲੇ ਵਿਰੋਧੀ, ਇਸ ਖਿਲਾਫ ਐਫ ਆਈ ਆਰ ਵੀ ਕਰਾਵਾਂਗਾ। ਉਹਨਾਂ ਦਾ ਇਹ ਕਹਿਣਾ ਹੈ ਕਿ ਮਾਨਹਾਨੀ ਦਾ ਮੁਕੱਦਮਾ ਵੀ ਦਰਜ ਕਰਾਵਾਂਗਾ। ਤਾਂ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਸਿਆਸਤ ਭਖ ਚੁੱਕੀ ਹੈ। aam admi party ਇੱਕ ਵਾਰ ਫਿਰ ਤੋਂ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ ਤੇ ਹੁਣ ਵੇਖਣਾ ਹੀ ਹੋਏਗਾ ਕਿ bikram majithia ਦੇ ਚੈਲੰਜ ਨੂੰ ਉਹ ਕਬੂਲ ਕਰਦੇ ਨੇ। ਪੰਜਾਬ ਦੇ ਕੈਬਨਿਟ ਮੰਤਰੀ ਇਸ ਮਾਮਲੇ ਤੇ ਸੀਬੀਆਈ ਜਾਂਚ ਕਰਾਉਣਗੇ ਜੇਕਰ ਉਹਨਾਂ ਨੂੰ ਲੱਗਦਾ ਕਿ ਤਸਵੀਰਾਂ ਐਡਿਟ ਕਰਕੇ ਅਪਲੋਡ ਕੀਤੀਆਂ ਗਈਆਂ ਨੇ। ਹਾਲਾਂਕਿ ਇਹ ਵੱਡਾ ਸਵਾਲ ਹੈ।